ਚੱਲੋਗੇ ਦਿਖਾ ਦੇ। ਚਲੋ ਆ ਜਾਓ ਜੀ, ਆ ਜਾਓ ਪੱਤਰਕਾਰ ਸਾਹਿਬ, ਆਓ ਜੀ। ਆਪਾਂ ਇਹਨਾਂ ਨੂੰ ਭੈਣ ਵੀਡੀਓ ਅਸੀਂ ਬਣਾ ਲਈ। ਕਿਉਂ ਕਾਰਨ ਤੁਸੀਂ ਹਾਲ ਦੇਖੋਗੇ ਅੱਜ? ਖੇਚਲਾ ਕਰੋਗੇ ਮਾੜੀ ਜਿਹੀ? ਇੱਧਰ ਨਹੀਂ, ਤੁਸੀਂ ਮਰੀਜ਼ਾਂ ਦਾ ਹਾਲ ਦੇਖੋਗੇ ਕੀਮੋ? ਇੱਕ ਵਾਰੀ ਤੁਸੀਂ ਹਾਲਾਤ ਤਾਂ ਦੇਖ ਲਓ। ਚਲੋ। ਕੋਈ ਏਸੀ ਵੀ ਨਹੀਂ ਚੱਲਦਾ ਭਾਈ, ਸਾਰੇ ਪੱਖੇ ਪਏ ਆ।
ਇਹ ਕੈਂਸਰ ਵਾਰਡ ਹੈ ਜੀ, ਤੇ ਆ ਪੁੱਛੋ ਇਹਨਾਂ ਦਾ ਹਾਲ ਕੀ ਵਿਚਾਰੀਆਂ ਦਾ। ਆ ਦੋਨੇ ਏਸੀ ਨਹੀਂ ਚੱਲ ਰਹੇ ਔਰ ਇਹ ਉਹ ਹਸਪੀਟਲ ਜੇ ਮਤਲਬ ਇਹ ਗੱਲਾਂ ਜਿਹੜੀ ਨਵੀਂ ਸਰਕਾਰ ਬਣੀ ਹੈ, ਇਹਨੂੰ ਪੁੱਛਦੇ ਯਾਰ, ਤੁਸੀਂ ਤਾਂ ਇੱਥੋਂ ਦੇ ਹੋ, ਫਰੀਦਕੋਟ ਦੇ, ਸਪੀਕਰ ਸਾਹਿਬ ਇੱਥੋਂ ਦੇ ਆ, ਮੁੱਖ ਮੰਤਰੀ ਸਾਹਿਬ ਇੱਥੋਂ ਦੇ ਆ।
ਕੱਲ ਪਰਸੋਂ ਆ ਕੇ ਗਏ ਇੱਥੇ।
ਕੱਲ ਪਰਸੋਂ ਇੱਥੇ, ਕੱਲ ਪਰਸੋਂ ਇੱਥੇ ਆ ਕੇ ਗਏ ਤੇ ਆਹ ਹਾਲ।
ਲੋਕਾਂ ਨੇ ਦਾਨ ਕੀਤੇ ਵੀ ਸੀ, ਇਹ ਵੀ ਨਹੀਂ ਚਲਾ ਸਕਦੀ ਸਰਕਾਰ, ਲੋਕਾਂ ਨੇ ਦਾਨ ਕੀਤੇ।
ਅੱਛਾ, ਇਹ ਵੀ ਲੋਕਾਂ ਦੇ ਦਾਨ ਨੇ।
ਕੀਤੇ ਹੋਏ ਜੀ।
ਹੁਣ ਇਹ ਅਸੀਂ ਨਹੀਂ ਕਹਿ ਰਹੇ, ਇਹਨਾਂ ਨੂੰ ਵਿਚਾਰਿਆਂ ਨੂੰ ਪੁੱਛ ਲਓ ਕੀ ਹਾਲ ਹੈ ਇਹਨਾਂ ਦਾ।
ਦੱਸੋ ਤੁਸੀਂ ਕੋਈ ਥੋੜਾ ਇਲਾਜ।
ਤੇ ਕੀਮੋ ਤੋਂ ਬਾਅਦ ਸਰੀਰ 'ਚ ਅੱਗ ਲੱਗਦੀ ਹੈ,
ਆਓ ਇੰਨੀ
ਇੰਨੀ ਉਹ ਹੀਟੇਬਲ ਔਰ ਇੰਨੀ ਚੀਜ਼ ਹੁੰਦੀ ਹੈ, ਉਹਦੇ ਲਈ ਏਸੀ ਚਾਹੀਦਾ। ਤੇ ਵੇਖੋ ਵਿਚਾਰੀ ਦੇ ਆਹ ਹਾਲ ਵੇਖੋ ਕੀ ਹੈ। ਉੱਤੋਂ ਸ਼ੀਸ਼ੇ ਲੱਗੇ ਹੋਏ ਆ, ਬੰਦ ਆ ਸਾਰਾ, ਹਵਾ ਵੀ ਨਹੀਂ ਆਉਂਦੀ ਕਿਸੇ ਪਾਸਿਓਂ। ਹੈਂ, ਆਹ ਕੰਮ ਕਰਦੇ ਨੇ, ਇਹਨਾਂ ਨੂੰ ਪੁੱਛੋ ਕੀ ਹਾਲ। ਆਹ ਅਸੀਂ ਇੱਕ ਹੋਰ ਆਏ ਹਾਂ, ਜਨਰਲ ਵਾਰਡ ਆ।
ਉਹ ਤੁਹਾਡੀ ਖਾਤਰ ਹੀ ਆਏ ਆ ਅਸੀਂ, ਕੋਈ ਡਾਕਟਰ ਨਹੀਂ, ਤੁਹਾਡੀ ਖਾਤਰ ਅਸੀਂ ਆਵਾਜ਼ ਉਠਾਉਣ ਆਏ ਆ।
ਲੱਖਾ ਸਿੰਘ ਸਿਧਾਣਾ।
ਹਾਂ, ਅਸੀਂ ਤੁਹਾਡੀ ਖਾਤਰ ਹੀ ਇੱਥੇ ਬੋਲਣ ਆਏ ਆ।
ਇੱਕ ਹੋਰ ਗੱਲ ਹੈ ਲੱਖੇ 'ਚ ਸਭ ਤੋਂ ਵੱਡੀ ਕਿ ਇੱਥੇ ਵੀ ਪਿਛਲੀ ਵਾਰ ਕਿ ਪ੍ਰਬੰਧ ਅੱਛਾ ਨਹੀਂ ਸੀ ਇੱਥੋਂ ਦਾ, ਔਰ ਮੈਨੂੰ ਯਾਦ ਆ ਅਸੀਂ ਵੀ ਕਿਹਾ ਸੀ ਆ ਕੇ ਰਾਜ ਬਹਾਦਰ ਅੱਛਾ ਕੰਮ ਨਹੀਂ ਕਰ ਰਿਹਾ। ਪਰ ਮੈਂ ਨਵੇਂ ਵੀਸੀ ਨੂੰ ਪੁੱਛਣਾ ਚਾਹੁੰਦਾ, ਕੀ ਹੋ ਰਿਹਾ ਵੀ ਇੱਥੋਂ ਦੇ ਪ੍ਰਬੰਧਨ ਆ ਕੀ ਹੋ ਰਿਹਾ ਸਾਰਾ ਕੁਝ? ਕੁਝ ਵੀ ਨਹੀਂ।
ਆ ਦੇਖੋ ਵਿਚਾਰੇ।
ਮਹੱਲਾ ਕਲੀਨਿਕ, ਮਹੱਲਾ।
ਹਸਪਤਾਲ ਫਰੀਦਕੋਟ ਅਸੀਂ ਆਏ ਆ। ਤੁਸੀਂ ਹਾਲਾਤ ਸਾਰੇ ਦੇਖੇ ਆ, ਕੈਂਸਰ ਵਾਰਡ ਦੇ ਵਿੱਚ ਏਸੀ ਸਾਰੇ ਹੀ ਖੜੇ ਆ, ਤੁਸੀਂ ਦੇਖੋ ਵੀ ਕੀਮੋ ਲੱਗ ਰਹੀਆਂ ਨੇ, ਤੜਫ ਰਹੇ ਨੇ ਮਰੀਜ਼ ਗਰਮੀ ਦੇ ਨਾਲ। ਜਿਹੜਾ ਕੋਲੇ ਮਤਲਬ ਕਿ ਤੁਸੀਂ 10 ਮਿੰਟ ਨਹੀਂ ਖੜ ਸਕਦੇ ਮਰੀਜ਼ ਦੇ, ਜਿਹੜੇ ਮਰੀਜ਼ ਦੀ ਕੀਮੋ ਲੱਗੀ ਹੈ, ਜਿਹੜੀ ਇੰਨੀ ਹੀਟ ਆ ਜਿਹੜੀ ਦੀ, ਤੇ ਉਹ ਮਰੀਜ਼ ਚਾਰ ਚੁਫੇਰੋਂ ਸਾਰੇ ਤੁਹਾਨੂੰ ਦਿਖ ਰਿਹਾ ਬੰਦ ਆ ਸ਼ੀਸ਼ਿਆਂ ਦੇ ਨਾਲ, ਤੇ ਅੰਦਰ ਸਾਰੇ ਏਸੀ ਖੜੇ ਆ। ਐਦੂੰ ਮਾੜੇ ਹਾਲਾਤ ਕੀ ਹੋ ਸਕਦੇ ਆ? ਬਹੁਤ ਵੱਡੇ ਵੱਡੇ ਦਾਅਵੇ ਪੰਜਾਬ ਦਾ ਮੁੱਖ ਮੰਤਰੀ ਰੋਜ਼ ਕਰਦਾ, ਅਸੀਂ ਮੁਹੱਲਾ ਕਲੀਨਿਕ ਇੰਨੇ ਉਦਘਾਟਨ ਕਰਤੇ ਜੀ, ਇੰਨੇ ਨਵੇਂ ਬਣਾਤੇ ਜੀ, ਇੰਨਾ ਸਿਹਤ ਸਹੂਲਤਾਂ ਨੂੰ ਉੱਪਰ ਲੈ ਗਏ ਜੀ ਅਸੀਂ। ਪਰ ਇੱਥੇ ਆ ਕੇ ਮੁੱਖ ਮੰਤਰੀ ਨੂੰ ਇੱਕ ਵਾਰੀ ਗੇੜਾ ਮਾਰਨਾ ਚਾਹੀਦਾ। ਹਾਲਾਤ ਦੇਖੋ, ਮੈਂ ਤੁਹਾਡਾ ਸਾਰਾ ਮੈਂ ਜ਼ਿਕਰ ਕਰਨਾ ਚਾਹੁੰਦਾ ਵੀ ਜਿਹੜੀਆਂ ਜਿਹੜੀਆਂ ਗੱਲਾਂ ਸਾਡੇ ਕੋਲੇ ਸਾਹਮਣੇ ਆਈਆਂ ਨੇ ਇੱਥੇ ਆਉਣ ਦੇ ਉੱਤੇ। ਤੁਸੀਂ ਇਹ ਦੇਖੋ ਵੀ ਏਸੀ ਤਾਂ ਤੁਸੀਂ ਦੇਖ ਹੀ ਲਏ ਹਾਲਾਤ, ਕੋਈ ਏਸੀ ਕੈਂਸਰ ਵਾਰਡ ਦਾ ਚੱਲ ਨਹੀਂ, ਸਾਰੇ ਏਸੀ ਬੰਦ ਪਏ ਆ, ਖਰਾਬ ਪਏ ਆ, ਮੱਚੇ ਪਏ ਆ। ਤੁਸੀਂ ਅੱਗੇ ਦੇਖੋ ਵੀ ਇਹ ਪਿਛਲੇ ਸਾਲ ਦੀਆਂ ਐਕਸਪਾਇਰ ਕੀਤੀਆਂ ਗਈਆਂ ਜਿੰਨੀਆਂ ਕੈਂਸਰ ਦੀਆਂ ਘੱਟੋ ਘੱਟ 1.5 ਕਰੋੜ ਦੀਆਂ ਦਵਾਈਆਂ, 31 ਫਰਵਰੀ ਦੇ ਬਿੱਲਾਂ ਦੀ ਧਾਂਦਲੀ ਦਾ ਅਜੇ ਤੱਕ ਕੋਈ ਇਹਨਾਂ ਨੇ ਸੁਣਵਾਈ ਨਹੀਂ ਹੋਈ, ਕੋਈ ਨਿਪਟਾਰਾ ਨਹੀਂ ਹੋਇਆ, ਕੋਈ ਗੱਲਬਾਤ, ਕੋਈ ਕਾਰਵਾਈ ਹੋਈ ਨਹੀਂ ਹੈ। ਅੱਛਾ, ਕੈਂਸਰ ਵਿਭਾਗ ਦੇ ਮਰੀਜ਼ਾਂ ਨੂੰ ਜਿੰਨਾ ਸੀਟੀ ਸਕੈਨ ਹੈ, MRI ਹੈ, FNEC ਕਰਾਉਣ ਦਾ, ਉਹ ਬਾਹਰ ਭੇਜ ਦਿੰਦੇ ਆ। ਹਾਲਾਂਕਿ ਲਿਖ ਕੇ ਲਾਇਆ ਹੋਇਆ ਵੀ ਜਿਹੜੇ ਕੈਂਸਰ ਦੇ ਮਰੀਜ਼ ਆ, ਸਾਰੀਆਂ ਦਵਾਈਆਂ ਇੱਥੋਂ ਮਿਲਣਗੀਆਂ, ਸਾਰੇ ਜਿੰਨੇ ਵੀ ਕੋਈ ਤੁਸੀਂ ਕਰਾਉਣੀਆਂ ਨੇ, ਕੋਈ ਐਕਸਰੇ ਕਰਾਉਣੇ ਆ, ਕੋਈ ਸੀਟੀ ਸਕੈਨ ਕਰਾਉਣੀ ਆ, ਕੋਈ MRI ਕਰਾਉਣੀ, ਇੱਥੋਂ ਕਰਾਂਗੇ। ਪਰ ਉਹ ਇੱਥੋਂ ਕਰ ਕਰ ਸਿੱਧਾ ਕਰ ਕਰ ਗਾਹਾਂ ਜਿੰਨਾ ਡਾਕਟਰਾਂ ਨਾਲ ਜਾਂ ਜਿੰਨਾ ਲੈਬਾਂ ਦੇ ਨਾਲ ਕਮਿਸ਼ਨ ਕੀਤਾ ਹੋਇਆ, ਉੱਥੇ ਭੇਜੀ ਜਾਂਦੇ ਆ ਨੇ ਮਰੀਜ਼ ਇੱਥੇ ਨਾ। ਸਫਾਈ ਦਾ ਬੁਰਾ ਹਾਲ ਹੈ, ਗੁਸਲਖਾਨਿਆਂ 'ਚ, ਬਾਥਰੂਮਾਂ 'ਚ ਖੜਿਆ ਨਹੀਂ ਜਾਂਦਾ ਬੰਦੇ ਤੋਂ। ਆਮ ਬੰਦੇ ਦਾ ਜਿਹੜਾ ਤੰਦਰੁਸਤ ਬੰਦਾ ਉਹ ਨਹੀਂ ਖੜ ਸਕਦਾ, ਤੇ ਜਿਹੜਾ ਵਿਚਾਰਾ ਮਰੀਜ਼ ਹੈ ਤੇ ਉਹਦਾ ਉਦੋਂ ਵੀ ਮਾੜਾ ਹਾਲ ਹੈਗਾ। ਹੁਣ ਇਹ ਜਿਹੇ ਹਸਪਤਾਲਾਂ ਦੇ ਵਿੱਚ ਤਾਂ ਗਰੀਬਾਂ ਨੇ ਆਉਣਾ, ਜਿਹੜੇ ਵਿਚਾਰੇ ਲੋੜਵੰਦ ਨੇ, ਗਰੀਬ ਨੇ, ਜਿਨ੍ਹਾਂ ਕੋਲੇ ਪਹੁੰਚ ਨਹੀਂ, ਜਿਨ੍ਹਾਂ ਕੋਲੇ ਪੈਸਾ ਨਹੀਂ ਹੈਗਾ। ਤਕੜਾ ਤਾਂ ਕੋਈ ਚੰਗੇ ਹਸਪਤਾਲ 'ਚ ਵਗ ਜੂਗਾ, ਉੱਥੋਂ ਇਲਾਜ ਕਰਾਉਂਦਾ। ਇੱਥੇ ਦਾ ਜਿਹੜੇ ਮਾਤੜ ਗਰੀਬ, ਜਿਹੜੇ ਜਮੇ ਜਿਨ੍ਹਾਂ ਕੋਲੇ ਪੈਸਾ ਨਹੀਂ, ਇੰਨਾ ਮਹਿੰਗਾ ਇਲਾਜ ਆ, ਉਹ ਆਉਂਦਾ, ਤੇ ਉਹਨਾਂ ਦਾ ਹਾਲਾਤ ਗਾਹਾਂ ਤੁਸੀਂ ਦੇਖ ਲਓ ਵੀ ਇੱਥੇ ਜੱਚਾ ਬੱਚਾ ਵਾਰਡ ਦਾ ਹਾਲ ਜਾ ਕੇ ਦੇਖ ਲਓ। ਨਸ਼ਾ ਛੁਡਾਊ ਕੇਂਦਰ ਦਾ ਹਾਲ ਇੰਨਾ ਕੁ ਮਾੜਾ ਹੋਇਆ ਪਿਆ ਵੀ ਨਸ਼ੇ ਜਿਹੜਾ ਛੱਡਣ ਆਉਂਦੇ ਆ, ਜਿਹੜੇ ਉਹਨਾਂ ਦੇ ਮਗਰ ਬੰਦੇ ਆਉਂਦੇ ਆ, ਉਹ ਉਹਨਾਂ ਨੂੰ ਨਸ਼ਾ ਲਿਆ ਕੇ ਦੇਈ ਜਾਂਦੇ ਆ। ਕੋਈ ਸਿਕਿਉਰਿਟੀ ਜਿਹੜੇ ਲੱਗੇ ਹੋਏ ਆ, ਸਿਕਿਉਰਿਟੀ ਇੰਚਾਰਜ ਰੱਖੇ ਹੋਏ, ਸਿਕਿਉਰਿਟੀ ਦੇ ਬੰਦੇ ਰੱਖੇ ਆ, ਕੋਈ ਚੈੱਕ ਨਹੀਂ ਕਰ ਰਹੇ, ਕੋਈ ਦੇਖਭਾਲ ਨਹੀਂ ਕਰ ਰਹੇ ਵੀ ਇਹਨਾਂ ਨੂੰ ਕਿਹੜਾ ਬੰਦਾ ਨਸ਼ਾ ਫੜਾ ਕੇ ਜਾਂਦਾ। ਤਾਂ ਇੱਥੋਂ ਦਾ ਸਟਾਫ ਦਾ ਉਹ ਬਹੁਤ ਮਾੜਾ ਵਤੀਰਾ ਹੈ। ਮਰੀਜ਼ਾਂ ਨੂੰ ਬੁਰਾ ਭਲਾ ਕਹਿਣਾ, ਗਾਲਾਂ ਕੱਢਣੀਆਂ, ਇਹ ਵੀ ਜਿਹੜੀਆਂ ਗੱਲਾਂ ਬਾਤਾਂ ਇੱਥੇ ਸਾਹਮਣੇ ਆਈਆਂ ਨੇ। ਸੋ ਅੱਜ ਅਸੀਂ ਆਏ ਸੀ ਕਿ ਸਾਰੇ ਇਕੱਠੇ ਹੋ ਕੇ, ਦਲੇਰ ਸਿੰਘ ਡੋੜ ਸਿੱਖ ਫਾਊਂਡੇਸ਼ਨ ਤੋਂ, ਮਤੋਜ ਮਾਨ ਜੀ, ਡਾਕਟਰ ਅਮਨ ਜੀ, ਜਸਵੀਰ ਸਿੰਘ ਜੀ, ਅਸੀਂ ਸਾਰਿਆਂ ਨੇ ਇਕੱਠੇ ਹੋ ਕੇ ਹਾਲਾਤ ਅਸੀਂ ਸੁਣਨ ਤਾਂ ਬਹੁਤ ਚਿਰ ਤੋਂ ਆ ਰਿਹਾ ਵੀ ਹਾਲਾਤ ਮਾੜੇ ਨੇ, ਪਰ ਅੱਜ ਅਸੀਂ ਅੱਖੀਂ ਆ ਕੇ ਦੇਖਿਆ ਕਿ ਹਾਲਾਤ ਬਦ ਤੋਂ ਬਦਤਰ ਨੇ। ਹਾਲਾਂਕਿ ਪਿਛਲੇ ਦਿਨਾਂ ਦੇ ਵਿੱਚ ਇੱਥੇ ਪੰਜਾਬ ਸਰਕਾਰ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਜੀ ਇੱਥੇ ਗੇੜਾ ਮਾਰ ਕੇ ਗਏ ਆ। ਕੀ ਗੇੜਾ ਵੱਜਣ ਨਾਲ ਖਾਨਾ ਪੂਰਤੀ ਹੋ ਗਈ?
ਗੁਰਦਿੱਤ ਸਿੰਘ ਸੇਖੋਂ ਸ਼ਾਇਦ ਇੱਥੇ ਆਉਂਦੇ ਹੀ ਰਹਿੰਦੇ ਹੋਣਗੇ, ਹਨਾ? ਤਾਂ ਇਹ ਉਹ ਐਸੇ ਹਲਕੇ ਦੇ ਵਿੱਚੋਂ ਐਮਐਲਏ ਬਣੇ ਨੇ, ਤਾਂ ਫਰੀਦਕੋਟ ਤੋਂ ਹੀ ਸਪੀਕਰ ਸਾਹਿਬ ਆਉਂਦੇ ਨੇ, ਤਾਂ ਗੇੜੇ ਗੂੜੇ ਮਾਰ ਕੇ ਟੱਪ ਜਾਂਦੇ ਆ। ਸੋ ਪੰਜਾਬ ਦੇ ਮੁੱਖ ਮੰਤਰੀ ਨੂੰ ਬੇਨਤੀ ਕਰਦੇ ਆ ਵੀ ਵੱਡੀਆਂ ਵੱਡੀਆਂ ਰੋੜਨੀਆਂ ਛੱਡ ਦੇ, ਹਰਿਆਣੇ ਨੂੰ ਫਿਰ ਸੁਧਾਰ ਲਈ ਜਾ ਕੇ, ਪਹਿਲਾਂ ਪੰਜਾਬ ਦਾ ਹਾਲ ਦੇਖ ਲੈ।